ਸਤਿ ਸ਼੍ਰੀ ਅਕਾਲ ਜੀ, ਆਸ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਅਸੀਂ ਸਮੂਹ ਸਾਰੇ ਭਰਾ ਪੰਚਾਇਤ ਚੱਕ ਦੁਮਾਲ ਟਿੰਡਾਂ ਵਾਲਾ ਤੋਂ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਮਿਤੀ ਚੌਦਾਂ ਦਸੰਬਰ ਸਾਲ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਜਿਹੜੀਆਂ ਵੋਟਾਂ ਸੀਗੀਆਂ ਉਹ ਪੈਣੀਆਂ ਸੀ। ਤੋਂ ਅਸੀਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਭਾਈ ਵੋਟਾਂ ਜਿੱਥੇ ਮਰਜ਼ੀ ਪਾ ਲਿਓ, ਜਿਹੜਾ ਮਰਜ਼ੀ ਜਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਆਪਦੀ ਪਾਰਟੀ ਨੂੰ ਪਾ ਲਿਓ, ਪਰ ਘੱਟੋ ਘੱਟ ਆਪਦੀ ਜਿਹੜੀ ਭਾਈਚਾਰਕ ਸਾਂਝ ਆ ਉਹਨੂੰ ਬਣਾ ਕੇ ਰੱਖਿਓ। ਸੋ ਇਸੇ ਦੇ ਤਹਿਤ ਸਾਡੇ ਪਿੰਡ ਦੇ ਵਿੱਚ ਸਾਡੇ ਸਾਰੇ ਭਰਾਵਾਂ ਨੇ, ਜਿਵੇਂ ਕਿ ਆਹ ਵੇਖੋ ਪਿੱਛੋਂ ਵੀ ਚੜ੍ਹਦੇ ਆ ਰਹੇ ਆ, ਇਹ ਸਾਡੇ ਬਾਈ ਜੀ, ਇਹ ਸਾਡੇ ਸਾਬਕਾ ਸਰਪੰਚ ਹੈ ਜੀ ਅਕਾਲੀ ਦਲ ਤੋਂ, ਇਹ ਵੀ ਅੰਦਰ ਏਜੰਟ ਬੈਠੇ ਸੀ, ਬੈਠੇ ਸੀ ਬਾਈ ਜੀ, ਅੰਦਰ ਏਜੰਟ ਬੈਠੇ ਸੀ। ਇਹ ਸਾਡੇ ਬਾਈ ਜੀ ਹੈ, ਇਹ ਵੀ ਅਕਾਲੀ ਦਲ ਤੋਂ ਏਜੰਟ ਬੈਠੇ ਸੀ। ਇਹ ਸਾਡੇ ਚਾਚਾ ਜੀ ਆ ਪਰਮਜੀਤ ਸਿੰਘ ਜੀ, ਇਹ ਬੀਜੇਪੀ ਵੱਲੋਂ ਬੈਠੇ ਸੀਗੇ। ਤੇ ਮੇਰਾ ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਿੱਛੇ ਅੰਕਲ ਆ, ਇਹ ਬੀਜੇਪੀ ਤੋਂ ਸੀ, ਇਹ ਵੀ ਬੀਜੇਪੀ ਤੋਂ, ਮੈਨੂੰ ਲੱਗਦਾ ਬੰਦੇ ਆਪਣੇ ਕੋਲੇ ਜ਼ਿਆਦਾ ਬੀਜੇਪੀ ਦੇ ਆ। ਤੇ ਚਾਚਾ ਜੀ ਆਮ ਆਦਮੀ ਪਾਰਟੀ ਵੱਲੋਂ ਪਿੱਛੇ ਖੜੇ ਆ, ਤੇ ਇੱਕ ਜਸਪ੍ਰੀਤ ਸਿੰਘ ਸੀਗੇ, ਉਹ ਵੀ ਸੀ ਆਪਣਾ ਸੀਗੇ ਆਪਣਾ ਆਮ ਆਦਮੀ ਪਾਰਟੀ ਵੱਲੋਂ। ਸੋ ਬੇਨਤੀ ਇਹ ਹੈ ਕਿ ਅਸੀਂ ਤਾਂ ਚਲੋ ਸਾਡੇ ਪਿੰਡਾਂ 'ਚ ਅੱਗੇ ਵੀ ਵੋਟਾਂ ਜਿਹੜੀਆਂ ਪੈਂਦੀਆਂ ਰਹੀਆਂ ਉਹ ਲਗਭਗ ਲਗਭਗ ਬੜੇ ਪ੍ਰੇਮ ਤੇ ਪਿਆਰ ਤੇ ਭਾਈਚਾਰਕ ਸਾਂਝ ਦਾ ਸਬੂਤ ਦਿੰਦੀਆਂ ਰਹੀਆਂ। ਸੋ ਅਸੀਂ ਤਾਂ ਇਹ ਆਹਨੇ ਆ ਵੀ ਚਲੋ ਵੀ ਅਸੀਂ ਇਹ ਨਹੀਂ ਆਂਹਦੇ ਵੀ ਅਸੀਂ ਕਿਸੇ ਇੱਕ ਪਰਿਵਾਰ ਦੇ ਆ ਤੇ ਤਾਂ ਕਰਕੇ ਇਕੱਠੇ ਆ, ਅਸੀਂ ਸਾਰੇ ਅਲੱਗ-ਅਲੱਗ ਵੀ ਵਿੱਚ ਸਾਰੇ ਪਰਿਵਾਰਾਂ ਦੇ ਬੰਦੇ ਹੈਗੇ ਆ। ਸੋ ਬੇਨਤੀ ਇਹ ਹੈ ਵੀ ਮੈਂ ਤਾਂ ਇਹ ਚਾਹੁੰਦਾ ਵੀ ਸਾਰੇ ਪਰਿਵਾਰਾਂ ਦੇ ਵਿੱਚ, ਸਾਰੇ ਪਿੰਡਾਂ 'ਚ ਵੀ ਇਵੇਂ ਹੋਣਾ ਚਾਹੀਦਾ। ਔਰ ਇੱਥੋਂ ਤੱਕ ਨਹੀਂ ਵੀ ਅਸੀਂ ਜੇ ਸਾਡਾ ਬੂਥ ਸੀ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ ਵੀ ਜੇ ਪੰਜ ਪਾਰਟੀਆਂ ਸੀ, ਸਾਡਾ ਬਾਹਰ ਬੂਥ ਇੱਕੋ ਹੀ ਲੱਗਿਆ ਸੀ, ਹਜੇ ਤੱਕ ਉਹ ਝੰਡੇ ਲੱਗੇ ਪਏ ਆ। ਉਹ ਜਿਹੜਾ ਕਾਂਗਰਸ ਦਾ ਆਇਆ ਉਹਨੇ ਆਪਦਾ ਉੱਥੇ ਸਟਿੱਕਰ ਲਾ ਲਿਆ, ਜਿਹੜਾ ਬੀਜੇਪੀ ਦਾ ਆਇਆ ਉਹਨੇ ਆਪਦਾ ਲਾ ਲਿਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਇਆ ਉਹਨੇ ਆਪਦਾ ਲਾ ਲਿਆ, ਤੇ ਇੱਕੋ ਹੀ ਉੱਥੇ ਸਲਿੱਪ ਸੀਗੀ, ਜਿਹੜਾ ਜਿਹਨੂੰ ਆਈ ਗਿਆ ਪਰਚੀਆਂ ਕੱਟ ਕੇ ਦੇਈ ਗਏ ਤੇ ਵੋਟਾਂ ਪਈ ਗਈਆਂ। ਤੇ ਹੁਣ ਇਹ ਸਾਡੇ ਬਾਈ ਜੀ ਤੁਹਾਨੂੰ ਦੋ ਵਿਚਾਰ ਦੱਸਣਗੇ, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਬਾਈ ਦਾਰਾ ਬਰਾੜ ਜੀ, ਉਹ ਤੁਹਾਨੂੰ ਗੱਲ ਦੱਸਣਗੇ ਜੀ। ਬੋਲੋ ਬਾਈ ਜੀ।
ਬਹੁਤ ਵਧੀਆ ਬਾਈ ਜੀ, ਸਾਰਿਆਂ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਕੋਈ ਰੌਲਾ ਨਹੀਂ, ਕੋਈ ਝਗੜਾ ਨਹੀਂ, ਅਮਨ ਸ਼ਾਂਤੀ ਨਾਲ ਵੋਟਾਂ ਪਈਆਂ ਤੇ ਵਧੀਆ ਵੋਟ ਪੋਲਿੰਗ ਹੋਈ ਹੈ। ਕਿਸੇ ਨੇ ਕੋਈ ਧੱਕਾ ਨਹੀਂ ਅੰਦਰ ਕੀਤਾ। ਰਜ਼ਾਮੰਦੀ ਨਾਲ ਜਿਹਦਾ ਜਿਹਦਾ ਜੀ ਕਰਦਾ ਸੀ ਵੋਟ ਪਾਉਣ ਤੇ ਉਹ ਆਪਦੀ ਪਾਰਟੀ ਨੂੰ ਵੋਟ ਪਾਈ ਗਿਆ ਤੇ ਅਸੀਂ ਉੱਥੇ ਬੈਠੇ ਰਹੇ ਹਾਂ। ਕੋਈ ਰੌਲਾ ਨਹੀਂ, ਝਗੜਾ ਨਹੀਂ, ਬਹੁਤ ਵਧੀਆ। ਅੱਜ ਤਾਂ ਨੇ ਸਾਰਿਆਂ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਸੰਦੇਸ਼ ਜਾਣਾ ਚਾਹੀਦਾ ਹੈ, ਸਾਰਿਆਂ ਨੂੰ ਰਲ ਕੇ ਰਹਿਣਾ ਚਾਹੀਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਦੇ ਭੈਣ ਭਰਾ ਹੀ ਪਿੰਡ ਵਿੱਚ ਸਾਂਝ ਰੱਖਣੀ ਚਾਹੀਦੀ ਹੈ। ਬਸ ਵਾਹਿਗੁਰੂ ਜੀ ਕੀ ਖਾਲਸਾ।
ਇਹ ਬਾਈ ਜੀ ਇਹਨਾਂ ਨੂੰ ਬੀਜੇਪੀ ਤੋਂ ਕੋਈ ਤੁਸੀਂ ਬੋਲਣਾ ਚਾਹੁੰਦੇ ਹੋ ਜੀ? ਕਰਨੀ ਗੱਲ ਚਾਚਾ ਬੋਲੇ ਨਾ ਕਿ ਨਹੀਂ ਤੁਸੀਂ? ਚਾਚਾ ਆ ਸਾਡੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ, ਬਹੁਤ ਅਤੀ ਸਤਿਕਾਰਯੋਗ, ਸਾਡੇ ਬਹੁਤ ਹੀ ਪਿੰਡ ਦੀ ਹੋਣਹਾਰ ਸ਼ਖਸੀਅਤ, ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਵੀ ਹੈ ਕੁਲਦੀਪ ਸਿੰਘ ਬਰਾੜ ਜੀ, ਇਹ ਦੋ ਵਿਚਾਰ ਤੁਹਾਡੇ ਨਾਲ ਜ਼ਰੂਰ ਰੱਖਣਗੇ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਗੱਲ ਤਾਂ ਇਹ ਹੈ ਕਿ ਵੀ ਲੋਕਾਂ ਦੀ ਬੈਠ ਹਮੇਸ਼ਾ ਲੈਂਦੇ ਰਹਿੰਦੇ ਤੇ ਅੱਜ ਮੈਨੂੰ ਵੀ ਇਹਨਾਂ ਨੇ ਫੜ ਕੇ ਨਾਲ ਖੜਾ ਕਰ ਲਿਆ ਕਿ ਅੱਜ ਤੁਹਾਨੂੰ ਵੀ ਬੈਠ ਦੇਣੀ ਪੈਣੀ ਹੈ।
ਨਹੀਂ, ਨਾਲ ਚੱਲਿਆ, ਠੀਕ ਹੈ ਗੱਲ।
ਕਿ ਬੜਾ ਵਧੀਆ ਇਹਨਾਂ ਵੱਲੋਂ ਇੱਕ ਸੰਦੇਸ਼ ਪਿੰਡ ਚੱਕ ਦਮਾਲ ਵੱਲੋਂ ਗਿਆ ਕਿ ਸਾਰੀਆਂ ਪਾਰਟੀਆਂ ਦੇ ਜਿਵੇਂ ਹੁਣ ਵੀ ਹੈ ਇੱਕ ਭਾਈਚਾਰਕ ਸਾਂਝ ਦੀ ਤਰ੍ਹਾਂ ਖੜੇ ਹੋਏ ਆ ਤੇ ਬੜਾ ਵਧੀਆ ਲੱਗ ਰਿਹਾ। ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਜੇ ਇੱਕ ਦੀ ਚਾਹ ਆਈ ਆ ਤਾਂ ਸਾਰਿਆਂ ਨੇ ਵੰਡ ਕੇ ਪੀਤੀ ਆ, ਜੇ ਇੱਕ ਵੱਲੋਂ ਖਾਣਾ ਆਇਆ ਤਾਂ ਸਾਰਿਆਂ ਨੇ ਵੰਡ ਕੇ ਖਾਧਾ। ਕੋਈ ਕਿਸੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ। ਜਿਹਦਾ ਦਿਲ ਕੀਤਾ, ਜਿਹੜੀ ਪਾਰਟੀ ਦਾ ਸੀ, ਉਹ ਉੱਥੇ ਵੋਟਾਂ ਪਾਈ ਗਿਆ। ਕਿਸੇ ਦੀ ਖਿੱਚਾ ਨਹੀਂ, ਕਿਸੇ ਦੀ ਧੋਈ ਨਹੀਂ। ਬੜਾ ਵਧੀਆ ਸੰਦੇਸ਼ ਆ ਜਿਹੜਾ ਹੋਰਨਾਂ ਪਿੰਡਾਂ ਦੇ ਵਿੱਚ ਵੀ ਗਿਆ। ਮੈਨੂੰ ਇਹ ਬੜਾ ਵਧੀਆ ਲੱਗਿਆ। ਸਾਰਾ ਪਿੰਡ ਹੀ ਆ ਜਿਹੜਾ ਇਸ ਲਈ ਉਹ ਵਧਾਈ ਦਾ ਪਾਤਰ ਹੈ।